ਅਸੀਂ ਤਾਂ ਚਾਹੁੰਦੇ ਸੀ ਕਿ ਇਹੋ ਜਿਹਾ ਸਮਾਂ ਸਾਡੇ ਘਰ ਤੇ ਕੋਈ ਨਾ ਹੀ ਆਵੇ ਕਿ।
ਬਸ ਕਰੋ ਜੀ, ਬਸ ਕਰੋ।
ਮੈਨੂੰ ਹਸਪਤਾਲ ਤੋਂ ਖੜਿਆ ਨਾ, ਮੈਂ ਮੇਰੇ ਪਿੰਡ ਦਾ, ਮੈਂ ਉੱਥੋਂ ਉਠਾ ਕੇ ਲੈ ਕੇ ਆਇਆ। ਅੱਜ ਮੇਰੀ ਘਰ ਨਹੀਂ ਆਈ।
ਸਾਡੇ ਘਰ ਦੇ ਵਿੱਚ ਸਾਡੀ ਭੈਣ ਇੱਕ ਜਿਹੜੀ ਗੁਰਬਾਣੀ ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ, ਉਹਨੂੰ ਪਾਠ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ। ਇਹ ਲਾਅ ਐਂਡ ਆਰਡਰ ਦਾ ਵੀ ਵੱਡਾ ਮਸਲਾ।
ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਖੂਨ ਜਿਹੜਾ ਡੁੱਲਿਆ ਹੋਇਆ ਫਰਸ਼ ਦੇ ਉੱਪਰ।
ਹਾਏ, ਰੋਂਦਾ ਕੁਰਲਾਉਂਦਾ ਪਾ ਕੇ ਲੈ ਗਿਆ ਗੱਡੀ 'ਚ।
ਦੇਖ ਸਕਦੇ ਹੋ ਤੁਸੀਂ ਕਿ ਅਹ, ਲੁੱਟ ਖੋਹ ਜਿੱਥੇ ਚੋਰਾਂ ਵੱਲੋਂ ਕੀਤੀ ਗਈ ਹੈ, ਅਲਮਾਰੀ ਜਿਹੜੀ ਖੁੱਲੀ ਹੋਈ ਹੈ।
ਪਾਠ ਕਰਦੀ ਗੁਰਸਿੱਖ ਬੀਬੀ ਨੂੰ ਬੇਰਹਿਮੀ ਦੇ ਨਾਲ ਘਰ ਦੇ ਅੰਦਰ ਵੜ ਕੇ ਮਾਰਨ ਦਾ ਇਹ ਮਾਮਲਾ। ਨਿੱਕੇ ਨਿੱਕੇ ਬੱਚੇ ਉਸ ਸਮੇਂ ਘਰ ਦੇ ਵਿੱਚ ਸੀ ਅਤੇ ਉਸ ਮਾਸੂਮ ਬੱਚੀ ਨੂੰ ਉਸ ਦੀ ਹੀ ਮਾਂ ਨੂੰ ਮਾਰਨ ਤੋਂ ਬਾਅਦ ਉਹਦੇ ਨਾਲ ਲਿਆ ਕੇ ਪਾ ਦਿੱਤਾ ਗਿਆ। ਤਰਨਤਾਰਨ ਦੇ ਵਿੱਚ ਇਹ ਵੱਡੀ ਅਤੇ ਰੂਹ ਕੰਬਾਊ ਵਾਰਦਾਤ ਵਾਪਰੀ ਸੀ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ। ਘਰਾਂ ਦੇ ਵਿੱਚ ਰੋਟੀ ਨਹੀਂ ਪੱਕ ਰਹੀ, ਲੋਕ ਡਰੇ ਹੋਏ ਨੇ। ਜਥੇਦਾਰ ਸਾਹਿਬ ਇਸ ਪਰਿਵਾਰ ਦੇ ਨਾਲ ਮਿਲਣ ਦੇ ਲਈ ਘਰ ਪਹੁੰਚੇ ਸੀ ਅਤੇ ਉਹਨਾਂ ਨੇ ਕਿਹਾ ਕਿ ਇਹੋ ਜਿਹੇ ਪਾਪੀਆਂ ਨੂੰ ਸਖਤ ਸਜ਼ਾ ਦਵਾ ਕੇ ਰਹਾਂਗੇ। ਘਰ ਦੇ ਵਿੱਚ ਪਾਠ ਕਰ ਰਹੀ ਅੰਮ੍ਰਿਤਧਾਰੀ ਸਿੱਖ ਬੀਬੀ ਨੂੰ ਮਾਰਨ ਦਾ ਇਹ ਮਾਮਲਾ ਹੈ। ਕੰਗ ਪਿੰਡ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਸੀ, ਜਿੱਥੇ ਘਰ ਦੇ ਅੰਦਰ ਹੀ ਪਾਠ ਕਰ ਰਹੀ ਅੰਮ੍ਰਿਤਧਾਰੀ ਔਰਤ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਔਰਤ ਦੀ ਜਾਨ ਲੈਣ ਦਾ ਇਹ ਮਾਮਲਾ ਹੈ। ਇਸ ਬੀਬੀ ਦੀ ਪਛਾਣ ਗੁਰਪ੍ਰੀਤ ਕੌਰ ਪਤਨੀ ਗੁਰਦਿਆਲ ਸਿੰਘ ਵਾਸੀ ਪਿੰਡ ਕੰਗ ਦੇ ਵਜੋਂ ਕੀਤੀ ਗਈ। ਜਾਣਕਾਰੀ ਦਿੰਦਿਆਂ ਮ੍ਰਿਤਕਾ ਦੇ ਦਿਓਰ ਸੰਤੋਖ ਬੀਰ ਸਿੰਘ ਨੇ ਦੱਸਿਆ ਕਿ ਉਸ ਦੀ ਭਾਬੀ ਗੁਰਪ੍ਰੀਤ ਕੌਰ ਘਰ ਦੇ ਵਿੱਚ ਪਾਠ ਕਰ ਰਹੀ ਸੀ। ਇਸੇ ਦੌਰਾਨ ਹੀ ਅਣਪਛਾਤੇ ਵਿਅਕਤੀ ਘਰ ਦੇ ਅੰਦਰ ਦਾਖਲ ਹੁੰਦੇ ਨੇ, ਬੀਬੀ ਦਾ ਗਲਾ ਵੱਢ ਕੇ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਸਿਰ ਤੇ ਬੰਨੀ ਹੋਈ ਦਸਤਾਰ ਨੂੰ ਲਾਹ ਕੇ ਉਹਦੇ ਗਲੇ ਦੇ ਵਿੱਚ ਪਾ ਕੇ ਬੇਰਹਿਮੀ ਦੇ ਨਾਲ ਮਾਰਿਆ ਗਿਆ। ਇਸ ਮਾਂ ਨੇ ਕਿੰਨੀਆਂ ਚੀਕਾਂ ਮਾਰੀਆਂ ਹੋਣੀਆਂ ਤੇ ਉਸ ਦੀ ਸਾਲ ਕੁ ਦੀ ਬੱਚੀ ਇਹ ਸਭ ਕੁਝ ਦੇਖਦੀ ਰਹੀ। ਇਹ ਸਭ ਕੁਝ ਹੋਣ ਤੋਂ ਬਾਅਦ ਉਸ ਬੱਚੀ ਨੂੰ ਮਰੀ ਹੋਈ ਮਾਂ ਦੇ ਕੋਲ ਪਾ ਕੇ ਚਲੇ ਗਏ ਪਾਪੀ। ਇਸ ਉਪਰੰਤ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨਜ਼ਦੀਕੀ ਲੋਕਾਂ ਦੀ ਮਦਦ ਦੇ ਨਾਲ ਹੀ ਗੁਰਪ੍ਰੀਤ ਕੌਰ ਨੂੰ ਹਸਪਤਾਲ ਲਿਜਾਂਦਾ ਗਿਆ ਸੀ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਪਿੰਡ ਕੰਗ ਦੀ ਰਹਿਣ ਵਾਲੀ ਗੁਰਪ੍ਰੀਤ ਕੌਰ ਦਾ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕਤਲ ਕਰਨ ਦਾ ਹੀ ਮਾਮਲਾ ਦਰਜ ਕੀਤਾ, ਜਿਸ ਸੰਬੰਧੀ ਪੁਲਿਸ ਪਾਰਟੀ ਦੇ ਵੱਲੋਂ ਹੁਣ ਅੱਗੇ ਦੀ ਕਾਰਵਾਈ ਕਰਦੇ ਹੋਏ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਕਤਲ ਕਰਨ ਦੀ ਵਜ੍ਹਾ ਪੈਸਿਆਂ ਦਾ ਲੈਣ ਦੇਣ ਹੈ।
ਕੀ ਇਹਦੇ ਵਿੱਚ ਕੋਈ ਹੋਰ ਵੀ ਸ਼ਾਮਿਲ ਹੈ? ਇਸ ਨੂੰ ਲੈ ਕੇ ਕੁਝ ਲੋਕ ਜਿਹੜੇ ਕਿ ਕਮੈਂਟਾਂ ਦੇ ਰਾਹੀਂ ਦੱਸ ਰਹੇ ਨੇ ਕਿ ਕੋਈ ਵਿਅਕਤੀ ਪਿੰਡ ਦਾ ਹੀ ਹੈ, ਉਸ ਦੇ ਉੱਪਰ ਹੀ ਸ਼ੱਕ ਕੀਤਾ ਜਾ ਰਿਹਾ ਹੈ। ਪਰ ਫਿਲਹਾਲ ਜਦੋਂ ਤੱਕ ਪੁਲਿਸ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਕੁਝ ਵੀ ਕਹਿਣਾ ਔਖਾ ਹੋਵੇਗਾ। ਪਰ ਇਸ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਹੈ। ਮਾਸੂਮ ਬੱਚੀ ਨੂੰ ਗੋਦ ਦੇ ਵਿੱਚ ਚੁੱਕੀ ਬੈਠਾ ਪਿਓ ਖੁਦ ਵੀ ਹੰਝੂ ਵਹਾ ਰਿਹਾ ਹੈ ਅਤੇ ਉਸ ਮਾਸੂਮ ਬੱਚੀ ਨੂੰ ਵੀ ਚੁੱਪ ਕਰਵਾ ਰਿਹਾ ਹੈ।
ਭੈਣ ਦਾ ਜਿਹੜਾ ਕਤਲ ਹੋਇਆ, ਉਹਦੇ ਜਿਹੜੇ ਸਾਥ ਨੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਭੈਣ ਜੀ, ਅਹ ਕਿਸ ਤਰ੍ਹਾਂ ਕੀ ਗੱਲ ਬਣੀ ਜਿਹੜੀ ਹੈ ਸਾਰੀ?
ਹਾਏ, ਸਾਰੇ ਹੀ ਡਿਊਟੀਆਂ ਤੇ ਗਏ ਆ ਦੋਵੇਂ ਮਾਂ ਪੁੱਤ, ਮਗਰੋਂ ਹੀ ਕਿਤੇ ਆਏ, ਮਗਰੋਂ ਕਤਲ ਕਰ ਗਏ, ਪਤਾ ਨਹੀਂ ਲੁੱਟਣ ਆਏ ਕੀ ਕਰਨ ਆਏ।
ਹੂੰ ਹੂੰ ਉਹ ਉਸ ਟਾਈਮ ਭੈਣ ਕੱਲੀ ਘਰ ਸੀ ਮੌਜੂਦ?
ਹਾਏ ਮੇਰੀ। ਹਾਂਜੀ, ਕੱਲੀ ਘਰ ਹੀ, ਕੋਈ ਨਹੀਂ ਘਰ, ਇੱਕ ਨਿੱਕੀ ਛੋਟੀ ਬੱਚੀ ਸਵਾ ਕੁ ਸਾਲ ਦੀ, ਉਹ ਸੁੱਤੀ ਪਈ।
ਤੇ ਇਹ ਫਿਰ ਕਦੋਂ ਪਤਾ ਲੱਗਾ ਤੁਹਾਨੂੰ ਕਿ
ਹਾਏ, ਸਾਨੂੰ ਮੇਰਾ ਛੋਟਾ ਪੋਤਰਾ ਵਾ, ਉਹ ਆਇਆ ਕਿਤੇ ਪਤਾ ਨਹੀਂ ਤਿੰਨ ਵਜੇ, ਉਹਨੇ ਆਪਣੀ ਮੰਮਾ ਵੇਖੀ, ਆਂਦਾ ਖੂਨ ਵਗਣ ਡਿਆ, ਮੇਰੇ ਭਰਾ ਨੂੰ ਫੋਨ ਕਰਤਾ ਉਹਨੇ।
ਕਿੱਥੇ ਜਿਹੜੀ ਉਹਨਾਂ ਦੇ ਤੇਜ਼ ਹਥਿਆਰ ਦੇ ਨਾਲ ਜਿਹੜਾ ਕੀ ਕੀ ਮਾਰਿਆ ਗਿਆ ਤੇ ਕਿੱਥੇ ਕਿੱਥੇ ਮਾਰਿਆ ਗਿਆ ਜੀ?
ਆ ਇੱਥੇ ਮਾਰਿਆ, ਪਤਾ ਨਹੀਂ ਕੀ ਮਾਰਿਆ, ਉਹਦਾ ਨਹੀਂ ਪਤਾ ਸਾਨੂੰ। ਉਹਦੀ ਸਾਹ ਨਾਲ ਰਾਗੀ ਫੜਤੀ, ਖੂਨੋ ਖੂਨ ਹੋਈ ਅੰਦਰ ਪਈ।
ਜਿਸ ਟਾਈਮ ਤੁਸੀਂ ਆਏ ਉਸ ਟਾਈਮ ਭੈਣ ਕੋਈ ਸਾਹ ਲੈ ਰਹੀ ਸੀ ਕਿ ਨਹੀਂ?
ਹਾਏ, ਮੈਂ ਮੈਂ ਹਸਪਤਾਲ ਹੀ ਪਹੁੰਚੀ, ਬੇਟਾ ਮੇਰਾ ਆਇਆ, ਉਹ ਚੁੱਕ ਕੇ ਲੈ ਗਿਆ, ਕੁਛ ਨਹੀਂ ਹੈਗਾ। ਹਾਏ, ਰੋਂਦਾ ਕੁਰਲਾਉਂਦਾ ਪਾ ਕੇ ਲੈ ਗਿਆ ਗੱਡੀ 'ਚ। ਹਾਂ, ਗੁਰੂ ਨਾਨਕ ਦੇਵ ਹਸਪਤਾਲ।
ਸੋ ਮਾਤਾ ਜੀ ਦਾ ਕਹਿਣਾ ਕਿ ਜਦੋਂ ਤੱਕ ਸਾਨੂੰ ਪਤਾ ਲੱਗਾ ਉਦੋਂ ਤੱਕ ਭੈਣ ਜਿਹੜੇ ਆਪਣੇ ਆਸ ਆਖਰੀ ਸਾਹ ਵੀ ਜਿਹੜੇ ਉਹਨਾਂ ਦੇ ਮੁੱਕ ਚੁੱਕੇ ਸਨ। ਹਸਪੀਟਲ ਦੇ ਵਿੱਚ ਉਹਨਾਂ ਨੂੰ ਜਿਹੜਾ ਮ੍ਰਿਤਕ ਕਰਾਰ ਦਿੱਤਾ ਗਿਆ ਅਹ ਕਰਾਰ ਦਿੱਤਾ ਦਿਆ ਗਿਆ ਸੀ। ਸਾਡੇ ਨਾਲ ਹੋਰ ਵੀਰ ਮੌਜੂਦ ਨੇ ਜਿਹੜੇ ਸਾਕ ਸੰਬੰਧੀ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਵੀਰ ਜੀ, ਕੀ ਨਾਂ ਜੀ?
ਹੀਰਾ ਸਿੰਘ ਜੀ।
ਤੇ ਹੀਰਾ ਸਿੰਘ ਜੀ, ਕੀ ਲੱਗਦੇ ਸਨ ਜਿਹੜੀ ਭੈਣ ਦਾ ਇੱਕ ਅੱਜ?
ਮੇਰੀ ਭੈਣ ਮੇਰੀ ਭੈਣ ਦੇ ਲੱਗਦੇ ਆ, ਨੌ ਹੀ ਇਹਨਾਂ ਦੇ ਬੰਨੇ ਮੇਰੀ।
ਨੌ ਸਿੰਘ।
ਹਾਂਜੀ।
ਕੀ ਕਿਵੇਂ ਵਾਪਰਿਆ ਫਿਰ ਇੱਕ ਹਾਦਸਾ?
ਵਾਪਰੇ ਇਹੋ ਦੱਸਣ ਡਏ ਆ ਜੀ, ਮਤਲਬ ਆਪਣੇ ਦੁਪਹਿਰੇ ਦੋ ਦੋ ਢਾਈ ਵਜੇ ਦਾ ਟਾਈਮ ਸੀ ਜੀ, ਤੇ ਉਦੋਂ ਰਵਾਂ ਰਵੀ ਦੇ ਅੰਦਰ ਵੜ ਗਏ ਆ ਤੇ ਇਹ ਤੇ ਮਤਲਬ ਬਾਹਰੋਂ ਆਏ ਆ, ਪਾਠ ਕਰਨ ਡਏ ਸੀ।
ਹੂੰ ਹੂੰ
ਇਹਨਾਂ ਨੂੰ ਪਤਾ ਨਹੀਂ ਵੀ ਅੰਦਰ ਹੈ ਆ ਤੇ ਨਹੀਂ, ਇਹ ਰਵਾਂ ਰਵੀ ਅੰਦਰ ਵੜ ਗਏ ਆ। ਉੱਥੇ ਫਿਰ ਅੰਦਰ ਸਮਝੋ ਵੀ ਜਾਂ ਤੇ ਇਹ ਹੱਥੋਂ ਪਾਈ ਹੋਏ ਆ ਉਹ ਉਹਨਾਂ ਦੇ ਉੱਤੇ, ਉਹਨੇ ਹਥਿਆਰ ਦੇ ਨਾਲ ਮਤਲਬ ਆਪਣੇ ਧੌਣ ਲਾਤੀ ਆ।
ਹੂੰ ਹੂੰ
ਇਹ ਉਹ ਛੋਟੇ ਬੱਚੇ ਨੇ, ਛੋਟਾ ਜਿਹਾ ਬੱਚਾ, ਉਹਨੂੰ ਵਿਚਾਰੇ ਰੋਂਦੇ ਰਾਂਦੇ ਨੂੰ ਉਹਨੂੰ ਪਤਾ ਨਹੀਂ, ਉਹਦਾ ਲੱਗਦਾ ਵੀ ਵੈਸੇ ਹੀ ਮਤਲਬ ਸੱਟ ਵੱਜੀ ਆ। ਉਹ ਦੱਸਦਾ ਰਿਹਾ ਵੀ ਮਤਲਬ ਆਪਣੇ ਮੰਮੀ ਦੇ ਲਹੂ ਵਗਣ ਡਿਆ।
ਹੂੰ
ਉਹਨੇ ਫਿਰ ਆਪਣੇ ਮਾਮਾ ਜੀ ਨੂੰ ਫੋਨ ਲਾਇਆ ਇੱਥੇ, ਉਹ ਫਿਰ ਆਏ ਤੇ ਉਹਨਾਂ ਚਿਰ ਨੂੰ ਤੇ ਮਤਲਬ ਆਪਣੇ ਡੈਥ ਹੋ ਗਈ ਜਾਂਦੇ ਆ।
ਹੂੰ ਜੀ। ਕੋਈ ਸੀਸੀ ਕੈਮਰੇ ਵੀ ਖੰਗਾਲੇ ਗਏ ਕਿ ਨਹੀਂ?
ਕੈਮਰੇ ਇੱਥੇ ਨਹੀਂ ਆਏ, ਉਹ ਤਾਂ ਬਾਹਰ ਆਂਦੇ ਆ ਵੀ ਮਤਲਬ ਹੈਗੇ ਆ ਮਤਲਬ ਆਪਣੇ ਪਿੰਡ ਦੇ ਵਿੱਚ, ਉਹਨਾਂ ਚੋਂ ਆਂਦੇ ਆ ਵੀ ਲਈਆਂ ਆ ਫੋਟੋਆਂ, ਹੁਣ ਦੇਖੋ ਮਤਲਬ ਕੀ ਹਿਸਾਬ ਦਾ।
ਪੁਲਿਸ ਪ੍ਰਸ਼ਾਸਨ ਨੇ ਹੁਣ ਤੱਕ ਕਿੰਨੀ ਕੁ ਕਾਰਵਾਈ ਕੀਤੀ ਹੈ?
ਪੁਲਿਸ ਪ੍ਰਸ਼ਾਸਨ ਨੂੰ ਭੱਜੀ ਫਿਰਨ ਡਈ ਹੁਣ ਦੇਖੋ ਜੀ, ਉਹ ਮਤਲਬ ਅਸੀਂ ਤੇ ਉੱਥੇ ਗਏ ਆ, ਮੁਲਾਜ਼ੇ ਵਾਸਤੇ ਗਏ ਆ।
ਹੂੰ।
ਆਈ ਪੁਲਿਸ ਸਵੇਰੇ ਵੀ ਆਈ, ਰਾਤੀ ਵੀ ਆਏ ਆ। ਹੁਣ ਜਿਵੇਂ ਜਿਵੇਂ ਮਤਲਬ ਆਪਣਾ ਕਾਰਵਾਈ ਕਰਨਗੇ ਪਤਾ ਲੱਗੂ। ਹੂੰ।
ਬਹੁਤ ਵੱਡਾ।
ਬਾਕੀ ਦੇਖੋ, ਅਸੀਂ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਜੇ ਤੁਰੰਤ ਇਹਨਾਂ ਦੇ ਕਾਤਲ ਨਾ ਲੱਭੇ ਗਏ ਤੇ ਨੰਗੇ ਨਾ ਕੀਤੇ ਗਏ, ਅਸੀਂ ਇਹਨਾਂ ਦੇ ਨਾਲ ਜਿਵੇਂ ਪਰਿਵਾਰ ਚਾਹੁੰਦਾ ਹੋਊਗਾ, ਜਿਵੇਂ ਦਾ ਸੰਘਰਸ਼ ਚਾਹੁੰਦਾ ਹੋਊਗਾ, ਅਸੀਂ ਸਰਦਾਰ ਜੀ ਨਾਲ, ਇਹ ਸਾਡੇ ਵੀਰ ਦੇ ਨਾਲ, ਪੰਥ ਨਾਲ, ਅਸੀਂ ਹਰ ਸੰਘਰਸ਼ ਦੇ ਵਿੱਚ ਅੱਗੇ ਹੋ ਕੇ ਇਹਨਾਂ ਦੇ ਨਾਲ ਤੁਰਾਂਗੇ। ਗੱਲ ਇਹ ਨਹੀਂ ਆ, ਸਾਨੂੰ ਤੇ ਸਾਡੇ ਗੁਰੂ ਨੇ ਕਿਹਾ ਸੀ ਵੀ ਆਪਾਂ ਹਰੇਕ ਨੂੰ ਧੀ ਭੈਣ ਸਮਝ ਕੇ, ਪੰਜਾਬ ਦੇ ਵਿੱਚ ਹਰੇਕ ਨੂੰ ਸਮਝਿਆ ਵੀ ਧੀ ਭੈਣ ਹੀ ਜਾਂਦਾ, ਪਤਾ ਨਹੀਂ ਸਾਡੇ ਪੰਜਾਬ ਨੂੰ ਨਜ਼ਰ ਕਿੱਥੋਂ ਲੱਗ ਗਈ ਹੈ। ਅਸੀਂ ਇਹ ਬੱਚੀ ਦਾ ਵੀ ਲਿਹਾਜ਼ ਨਹੀਂ ਕੀਤਾ ਵੀ ਇਹਨੇ ਇਹਨੇ ਆਪਣੀ ਮਾਂ ਕਿੱਥੋਂ ਲੱਭਣੀ ਹੁਣ, ਇਹਨੇ ਦੁੱਧ ਇਹਨੇ ਕਿੱਥੋਂ ਪੀਣਾ। ਪਰ ਇਹ ਸਮਾਜ ਵੀ ਸੋਚੇ ਸਾਰਾ, ਇਹ ਸੁਸਾਇਟੀ ਵੀ ਸਾਰੀ ਸੋਚੇ।
ਰਹਿਣ ਦੇ। ਹਾਂਜੀ, ਇਹ ਬੇਟਾ ਇਹਨੇ ਹੀ ਦੱਸਿਆ ਕਿ ਆਣ ਕੇ ਇਹਨੇ ਹੀ ਟੈਲੀ।
ਇਹ ਕਹਿੰਦੇ ਸਕੂਲ ਤੋਂ ਆਇਆ ਬੱਚਾ ਜੀ, ਇਹ ਇਕੱਲਾ ਹੀ ਆਉਂਦਾ ਸਕੂਲ ਤੋਂ ਸਰਦਾਰ ਜੀ?
ਹਾਂਜੀ, ਇਹਨੇ ਹੀ ਵੇਖਿਆ ਆਣ ਕੇ ਪਹਿਲਾਂ। ਹਾਂਜੀ, ਇਹ ਇਕੱਲਾ ਹੀ ਆਇਆ, ਜਦੋਂ ਅੰਦਰ ਵੜਿਆ ਨਾ ਉਦੋਂ ਇਹ ਦੱਸਦਾ ਵੀ ਐਂ ਐਂ ਸੁੱਤਾ
ਇਹਦਾ ਹੈ ਹੀ ਨਹੀਂ ਘਰੇ, ਉਹ ਮੁੱਕੀ ਗਈ ਤੇ ਨਿਕਲੇ ਹੀ ਹੋਣਾ ਉਹਨਾਂ ਤੇ ਉਹ ਲੈਣ ਜਾਂਦੇ,
ਤੇ ਹੋਰ ਘਰੇ ਕੋਈ ਹੁੰਦਾ ਨਹੀਂ ਆਪਣੇ?
ਉੱਠ ਹਲਮ।
ਉਹ ਲੈਣ ਜਾਂਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੁੱਤਾ ਰਹਿਣ ਦਿਓ।
ਸਰ, ਪੁਲਿਸ ਤੇ ਜਦੋਂ ਆਉਂਦੀ ਹੈ ਬਸ ਇੱਕ ਲਾਰਾ ਜਿਹਾ ਲਾ ਕੇ, ਕਿਉਂਕਿ ਮੈਂ ਵੀ ਇੱਕ ਗਵਰਨਮੈਂਟ ਆਫਿਸ ਦੇ ਵਿੱਚ ਹੀ ਜੌਬ ਕਰਦਾ ਵਾਂ। ਵਰਬਲੀ ਚੀਜ਼ਾਂ ਤੇ ਜਿਹੜਾ ਵਾ ਜਿੱਦਾਂ ਆਪਾਂ ਕਹਿ ਦਿੰਦੇ ਆ, ਯਾਰ ਤੇਰਾ ਕੰਮ ਕੱਲ੍ਹ ਹੋ ਜਾਊ, ਪਰਸੋਂ ਹੋ ਜਾਊ, ਇਹ ਕੋਈ ਆਮ ਗੱਲ ਥੋੜ੍ਹੀ ਆ। ਮਤਲਬ ਹੋਇਆ ਇੱਕ ਬਰੂਟ ਹੋਇਆ, ਮਤਲਬ ਇਹਦਾ ਤੁਸੀਂ ਇਹੀ ਚੀਜ਼ ਜੇ ਕਿਤੇ ਮੈਂ ਇਸ ਤੋਂ ਪਹਿਲਾਂ ਥੋੜ੍ਹਾ ਟਾਈਮ ਏਅਰ ਫੋਰਸ ਦੇ ਵਿੱਚ ਜੌਬ ਕਰਦਾ ਰਿਹਾ, ਜੇ ਇਹੀ ਚੀਜ਼ ਉਹਨਾਂ ਕੋਲ ਹੁੰਦੀ ਉਹ ਅੱਧੇ ਘੰਟੇ ਦੇ ਵਿੱਚ ਹਰ ਚੀਜ਼ ਨੂੰ ਟਰੇਸ ਆਊਟ ਕਰ ਲੈਂਦੇ ਨੇ। ਇੱਕ ਘੰਟੇ 'ਚ ਹਰ ਚੀਜ਼ ਨੂੰ ਟਰੇਸ ਆਊਟ ਕਰ, ਮੇਰੇ ਘਰ 'ਚ ਕਿੰਨੇ ਬੰਦੇ ਐਂਟਰ ਹੋਏ ਉਹ ਉਹੀ ਨਹੀਂ ਅਜੇ ਤੱਕ ਟਰੇਸ ਹੋ ਰਿਹਾ ਵੀ ਕਿੰਨੇ ਬੰਦੇ ਐਂਟਰ ਹੋਏ।
ਇਸ ਪਿੰਡ ਵਿੱਚ ਨਸ਼ਾ ਨੁਸ਼ਾ ਕਿਸ ਤਰ੍ਹਾਂ ਵਾ ਹੋਵੇ?
ਨਸ਼ਾ ਸਰ ਬਹੁਤ ਹੈ ਜੀ, ਨਸ਼ੇ ਦਾ ਤੇ ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਨਸ਼ਾ।
ਅੱਜ ਤੁਹਾਡੇ ਕੋਲ ਜਥੇਦਾਰ ਜੀ ਅੱਜ
ਅੰਨੀ ਹਨੇਰੀ ਝੁੱਲੀ ਪਈ।
ਬੋਲਦੇ ਕਿਉਂ ਨਹੀਂ ਤੁਸੀਂ? ਗੁੰਗੇ ਹੋ ਜਾਂ ਅੱਗੋਂ ਪੁੱਛਾਂ, ਤੁਸੀਂ ਬਹੁਤ ਗੱਲਾਂ ਕਰਦੇ ਜੇ ਲੋਕ, ਹੁਣ ਨਹੀਂ
ਤੁਹਾਡੇ ਕੋਲ ਜਥੇਦਾਰ ਜੀ ਹਮਦਰਦੀ ਜਤਾਉਣ ਆਏ, ਕਿਵੇਂ ਕੀ ਕਹਿਣਾ ਚਾਹੋਗੇ?
ਹਾਂਜੀ,
ਬੋਲਦੇ।
ਅੱਜ ਤੁਹਾਡੇ ਕੋਲ ਹਮ- ਜਥੇਦਾਰ ਜੀ ਆਏ ਹਮਦਰਦੀ ਜਤਾਉਣ ਪਰਿਵਾਰ ਨਾਲ, ਕੀ ਕਹਿਣਾ ਚਾਹੋਗੇ?
ਅੱਗੋਂ ਪੁੱਛਾਂ, ਬਹੁਤ ਗੱਲਾਂ ਆਉਂਦੀਆਂ ਨਾ ਲੋਕਾਂ ਨੂੰ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜਾ ਇਹ ਅੱਜ ਸਾਡੇ ਕੋਲ ਆਏ ਆ। ਤੇ ਚਲੋ ਅਸੀਂ ਤਾਂ ਚਾਹੁੰਦੇ ਸੀ ਕਿ ਇਹੋ ਜਿਹਾ ਸਮਾਂ ਸਾਡੇ ਘਰ ਤੇ ਕੋਈ ਨਾ ਹੀ ਆਵੇ ਕਿ।
ਬਸ ਕਰੋ ਜੀ, ਬਸ ਕਰੋ। ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਆ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਣ।
ਆਪਣਾ ਤਾਂ ਬਾਬਾ ਜੀ ਭਾਈ ਪਾਣੀ ਨਾਲ ਲੜੀ ਜਾਊਗੀ।
ਜਿਹੜੇ ਦਿਲ ਦੇ ਵਿੱਚ ਦਰਦ ਨਾ ਹੋਵੇ, ਬਾਬਾ ਫਰੀਦ ਸਾਹਿਬ ਕਹਿੰਦੇ ਵੀ ਉਹਨੂੰ ਬੰਦਾ ਹੀ ਨਾ ਜਾਣੋ, ਉਹ ਸ਼ਮਸ਼ਾਨ ਘਾਟ ਆ। ਅੱਜ ਪੰਜਾਬ ਦਾ ਦਰਦ ਕਿੱਥੇ ਆ ਗਿਆ? ਸਾਡੀ ਭੈਣ ਇੱਥੇ ਆਪਣੇ ਘਰ ਦੇ ਵਿੱਚ ਬੈਠੀ ਪਾਠ ਕਰ ਰਹੀ ਸੀ, ਇੱਕ ਸਾਲ ਦੀ ਬੱਚੀ ਨਾਲ। ਭਾਈ ਗੁਰਦਾਸ ਜੀ ਕਹਿੰਦੇ ਵੀ ਵਾੜ ਖੇਤਾਂ ਨੂੰ ਲਾਈ ਜਾਂਦੀ ਆ ਭਈ ਉਹ ਖੇਤਾਂ ਦੀ ਰਾਖੀ ਕਰਨ, ਪਰ ਜੇ ਵਾੜ ਹੀ ਖੇਤ ਨੂੰ ਖਾ ਜੇ ਤੇ ਬੰਦਾ ਕਿੱਥੇ ਜਾਊ? ਘਰ ਬੰਦਾ ਬਣਾਉਂਦਾ ਵਾ ਵੀ ਮੈਂ ਘਰ ਦੇ ਵਿੱਚ ਸੁਰੱਖਿਅਤ ਆ, ਮੈਂ ਸੇਫ ਹਾਂ।
ਪਰ ਜੇ ਘਰ ਦੇ ਵਿੱਚ ਹੀ ਆਣ ਕੇ ਕੋਈ ਮਾਰਦੇ ਤੇ ਦੱਸੋ ਬੰਦਾ ਘਰ ਤੋਂ ਬਾਅਦ ਵੀ ਥੱਲੇ ਕਿੱਥੇ ਰਹੂਗਾ? ਇਹ ਜੋ ਕੁਝ ਵੀ ਹੋਇਆ ਬੜਾ ਮੰਦਭਾਗਾ, ਦਿਲ ਨੂੰ ਹਰ ਇੱਕ ਦੇ ਨੂੰ ਵਲੂੰਧਰਨ ਵਾਲਾ, ਔਰ ਪੂਰੀ ਦੁਨੀਆ ਦੇ ਵਿੱਚ ਇਸ ਘਟਨਾ ਨੇ ਸਾਨੂੰ ਸੋਚਣ ਲਈ ਇਹ ਮਜਬੂਰ ਕੀਤਾ ਵੀ ਅਸੀਂ ਕਿਸ ਪਾਸੇ ਤੁਰ ਪਏ ਹਾਂ, ਸਾਡੀ ਸੁਸਾਇਟੀ ਕਿਸ ਪਾਸੇ ਨੂੰ ਤੁਰ ਪਈ ਆ। ਕਿ ਅੱਗੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਤਾਂ ਬੱਚੇ ਨੂੰ ਤੇ ਬੀਬੀਆਂ ਨੂੰ ਕੋਈ ਮਾੜੀ ਨਿਗਾਹ ਨਾਲ ਵੇਖਦਾ ਵੀ ਨਹੀਂ ਆ, ਦੁਸ਼ਮਣ ਦੀ ਵੀ ਕਹਿੰਦੇ ਧੀ ਹੋਵੇ ਤੇ ਉਹਦੇ ਨਾਲ ਕੋਈ ਬਦਸਲੂਕੀ ਨਹੀਂ ਕਰਦਾ, ਕੋਈ ਇਦਾਂ ਦੀ ਕਤਲੋਗਾਰਤ ਨਹੀਂ ਕਰਦਾ। ਅੱਜ ਕੀ ਹੋ ਗਿਆ, ਕਿਹਦੀ ਨਜ਼ਰ ਲੱਗੀ ਸਾਡੇ ਪੰਜਾਬ ਨੂੰ ਵੀ ਅੱਜ ਸਾਡੇ ਘਰ ਦੇ ਵਿੱਚ ਸਾਡੀ ਭੈਣ ਇੱਕ ਜਿਹੜੀ ਗੁਰਬਾਣੀ ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ, ਉਹਨੂੰ ਪਾਠ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ। ਇਹ ਲਾਅ ਐਂਡ ਆਰਡਰ ਦਾ ਵੀ ਵੱਡਾ ਮਸਲਾ। ਜਦੋਂ ਇਸ ਸਟੇਟ ਦੇ ਵਿੱਚ ਦਾਅਵਾ ਕੀਤਾ ਜਾਂਦਾ ਹੋਵੇ ਕਿ ਇੱਥੇ ਸਾਨੂੰ ਕੀੜੀ ਵੀ ਤੁਰੀ ਜਾਂਦੀ ਨਜ਼ਰ ਆਉਂਦੀ ਆ, ਆ ਜਿਹੜੇ ਇਹਨੇ ਬੰਦੇ ਇਹ ਕਾਹਤੋਂ ਨਜ਼ਰ ਨਹੀਂ ਆਉਂਦੇ? ਪਰਸੋਂ ਦੀ ਘਟਨਾ ਹੋਈ ਸਰਦਾਰ ਜੀ, ਪਰਸੋਂ ਦੀ ਘਟਨਾ ਹੋਈ, ਅੱਜ ਤੀਜਾ ਦਿਨ ਹੋ ਗਿਆ ਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ, ਕੀ ਕੀਤਾ ਵਾ, ਕੋਈ ਲੱਭਿਆ ਵਾ?
ਹਾਂਜੀ।
ਇਦਾਂ ਵੇਖੋ ਨਹੀਂ ਕੰਮ ਚੱਲਣਾ। ਇਹ ਸਰਕਾਰ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਜ਼ਿੰਮੇਵਾਰ ਹੁੰਦੀ ਆ। ਇਹ ਨਾ ਜਾਣੋ, ਮੈਂ ਸਾਰਿਆਂ ਨੂੰ ਪੁੱਛਦਾ ਵੀ ਅੱਜ ਇਹਨਾਂ ਨਾਲ ਹੋਇਆ ਸਰਦਾਰ ਜੀ ਨਾਲ, ਇਹੋ ਜਿਹੇ ਲੋਕ ਜਿਹੜੇ ਇੱਕ ਸਾਲ ਦੀ ਬੱਚੀ ਸੀ ਉਹ ਭੈਣ ਦੇ ਕੋਲ ਬੈਠੀ, ਉਹ ਸਾਡੀ ਭੈਣ ਨੂੰ ਕਤਲ ਕਰਨ ਤੋਂ ਬਾਅਦ ਉਹ ਇੱਕ ਸਾਲ ਦੀ ਬੱਚੀ ਨੂੰ ਉੱਤੇ ਲੰਮੇ ਪਾ ਗਏ। ਉਹਨਾਂ ਨੂੰ ਬੱਚੀ ਦੇ ਤਰਸ ਨਹੀਂ ਆਇਆ ਵੀ ਇਹ ਆਪਣੀ ਮਾਂ ਦਾ ਦੁੱਧ ਕਿੱਥੋਂ ਪੀਣਾ ਇਹਨੇ, ਇਹ ਮਾਂ ਕਿੱਥੋਂ ਲੱਭੂਗੀ? ਇਹੋ ਜਿਹੇ ਬੰਦੇ ਜੇ ਸਰਕਾਰ ਨਹੀਂ ਲੱਭਦੀ ਫਿਰਦੀ ਹੈ ਤੇ ਚੱਲਦੀ ਫਿਰਦੀ ਮੌਤ ਆ ਜਿੱਥੇ ਵੀ ਇਹ ਬੰਦੇ ਹੈਗੇ ਆ, ਉਹਨਾਂ ਨੂੰ ਲੱਭੇ ਤੇ ਲੱਭ ਕੇ ਜੋ ਵੀ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਵਾ ਉਹ ਦਿੱਤੀ ਜਾਣੀ ਚਾਹੀਦੀ। ਬਾਕੀ ਅਸੀਂ ਇਸ ਪਰਿਵਾਰ ਦੇ ਨਾਲ, ਸਾਰਾ ਪੰਥ ਇਹਨਾਂ ਦੇ ਨਾਲ, ਔਰ ਜਿੰਨੇ ਵੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਧਰਮਾਂ ਦੇ ਲੋਕ ਅੱਜ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਨੇ। ਮੈਂ ਸੱਚੇ ਪਾਤਸ਼ਾਹ ਜੀ ਅੱਗੇ ਉਸ ਭੈਣ ਦੀ ਅਰਦਾਸ ਕਰਦਾ, ਮਹਾਰਾਜ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਣ। ਛੋਟੇ ਛੋਟੇ ਬੱਚਿਆਂ ਨੂੰ ਮਾਂ ਨਹੀਂ ਲੱਭਣੀ, ਪਾਤਸ਼ਾਹ ਉਹਨਾਂ ਬੱਚਿਆਂ ਨੂੰ ਦ੍ਰਿੜਤਾ ਦੇਣ ਤੇ ਸਾਡੇ ਇਸ ਵੀਰ ਨੂੰ ਹੌਸਲਾ ਦੇਣ, ਤਾਂ ਕਿ ਇਹਨਾਂ ਦੇ ਉੱਤੇ ਹੁਣ ਬੱਚਿਆਂ ਦੀ ਵੀ ਜ਼ਿੰਮੇਵਾਰੀ ਆ ਗਈ ਆ, ਇਹਨਾਂ ਬੱਚਿਆਂ ਦਾ ਧਿਆਨ ਰੱਖਣਾ, ਇਹ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਸਕਣ। ਬਾਕੀ ਮੈਂ ਸਾਰੀ ਸੁਸਾਇਟੀ ਨੂੰ, ਸਮਾਜ ਨੂੰ ਇਹ ਗੱਲ ਜ਼ਰੂਰ ਕਹਿਣਾ, ਆਪਣੇ ਪਿੰਡਾਂ ਦਾ ਆਪਾਂ ਖੁਦ ਧਿਆਨ ਰੱਖੀਏ। ਪਿੰਡਾਂ ਦੇ ਵਿੱਚ ਕੋਈ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਜਾਂ ਜਿਹੜੇ ਵੀ ਆ, ਮੈਨੂੰ ਨਹੀਂ ਪਤਾ ਜੇ ਕੌਣ ਆ, ਉਹਨਾਂ ਦੀ ਨਿਗਾਹ ਰੱਖੀਏ। ਇਹ ਚੱਲਦੀ ਫਿਰਦੀ ਮੌਤ ਆ, ਇਹ ਕਿਸੇ ਨੂੰ ਵੀ ਮਾਰ ਸਕਦੇ ਆ, ਆਪਾਂ ਬਚਾਅ ਕਰੀਏ। ਸਰਕਾਰ ਨੇ ਜੇ ਇਹਨਾਂ ਦੇ ਕਾਤਲ ਨਾ ਲੱਭੇ, ਪਰਿਵਾਰ ਜਿਹੋ ਜਿਹਾ ਵੀ ਸੰਘਰਸ਼ ਕਹੂਗਾ ਸਰਦਾਰ ਸਾਹਿਬ ਨਾਲ ਨੇ, ਜਿਹੋ ਜਿਹਾ ਵੀ ਸੰਘਰਸ਼ ਕਹੂਗਾ ਸ਼੍ਰੀ ਅਕਾਲ ਤਖਤ ਸਾਹਿਬ ਪੰਥ ਦੀ ਇਸ ਭੈਣ ਦੇ ਨਾਲ ਆ। ਉਹ ਪੰਥ ਦੀ ਧੀ ਹੀ, ਉਹ ਸੱਚੇ ਪਾਤਸ਼ਾਹ ਦਾ ਪਾਠ ਕਰ ਰਹੀ ਸੀ।
ਅਕਾਲ ਤਖਤ ਸਾਹਿਬ ਨਾਲ ਆ, ਜਿਹੜਾ ਵੀ ਸੰਘਰਸ਼ ਹੋਊਗਾ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਅੱਗੇ ਹੋ ਕੇ ਨਾਲ ਤੁਰਾਂਗੇ, ਪਰ ਅਸੀਂ ਦੋਸ਼ੀ ਜ਼ਰੂਰ ਲੱਭਾਂਗੇ, ਦੋਸ਼ੀ ਕਦੇ ਬਖਸ਼ੇ ਜਾਣੇ ਨਹੀਂ ਚਾਹੀਦੇ।
ਜਥੇਦਾਰ ਜੀ, ਜਿੱਦਾਂ ਇਹ ਗੁਰਸਿੱਖ ਪਰਿਵਾਰ ਆ, ਕੋਈ ਸ਼੍ਰੋਮਣੀ ਕਮੇਟੀ ਨਾਲ ਕੋਈ ਮਦਦ ਕੀਤੀ ਜਾਊਗੀ ਪਰਿਵਾਰ ਦੇ ਵਿੱਚ? ਕੁਛ ਬੱਚੇ ਸਕੂਲ ਪੜ੍ਹਦੇ ਇਹਨਾਂ ਦੇ?
ਬਿਲਕੁਲ ਕੀਤੀ ਜਾਊਗੀ ਜੀ। ਦੇਖੋ, ਉਹਨਾਂ ਦਾ ਫਰਜ਼ ਆ, ਪਰ ਮੈਂ ਤੇ ਵੇਖੋ ਅਕਾਲ ਤਖਤ ਸਾਹਿਬ ਦੇ ਹੈਸੀਅਤ ਦੇ ਵਿੱਚ ਇੱਥੇ ਆਇਆ। ਇਹ ਸਵਾਲ ਤੁਸੀਂ ਐਸਜੀਪੀਸੀ ਨੂੰ ਪੁੱਛੋ ਜ਼ਿਆਦਾ ਬਿਹਤਰ ਆ, ਪਰ ਮੇਰੇ ਹਿਸਾਬ ਦੇ ਨਾਲ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਪਰਿਵਾਰ ਸਿੱਖ ਪਰਿਵਾਰ ਵੀ ਆ। ਸਿੱਖ ਮੈਂ ਕਹਿੰਦਾ ਨਾਮ ਹੀ ਹੋਵੇ, ਆਪਾਂ ਸਾਰੇ ਬੰਦੇ ਹੀ ਆ, ਇਨਸਾਨ ਆ। ਇਨਸਾਨੀਅਤ ਦੇ ਨਾਤੇ ਇਕੱਲਾ ਐਸਜੀਪੀਸੀ ਦਾ ਹੀ ਨਹੀਂ, ਸਾਰੇ ਇਨਸਾਫ ਪਸੰਦ ਲੋਕਾਂ ਦਾ ਫਰਜ਼ ਹੈਗਾ, ਪਰ ਇਹਨਾਂ ਦੀ ਲੋੜ ਮਾਇਕ ਨਹੀਂ ਇਸ ਵੇਲੇ। ਉਹ ਗੱਲ ਛੱਡ ਦੋ, ਪੰਥ ਸਾਡਾ ਸਮਰੱਥ ਆ, ਨਿਆਂ ਦੀ ਲੋੜ ਆ, ਇਨਸਾਫ ਦੀ ਲੋੜ ਆ। ਅੱਜ ਜੇ ਪੰਜਾਬ ਦੇ ਵਿੱਚ ਸਭ ਕੁਝ ਹੈਗਾ, ਜੇ ਨਹੀਂ ਹੈਗਾ ਤੇ ਇਨਸਾਫ ਨਹੀਂ ਹੈਗਾ। ਔਰ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਵਾ। ਸਰਕਾਰਾਂ, ਪੁਲਿਸ, ਪ੍ਰਸ਼ਾਸਨ ਉਹ ਜਲਦੀ ਤੋਂ ਜਲਦੀ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਵੇ ਪੰਜਾਬ ਦੇ ਵਿੱਚ। ਇਹ ਕਾਹਤੋਂ ਖੁੱਲੇ ਛੱਡਤੇ ਅਸੀਂ? ਅਸੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਉਹਨਾਂ ਨੇ ਦਿਖਾਈ ਆ, ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਧੀ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾਹ ਕੇ, ਜਿਹੜੀ ਦਸਤਾਰ ਗੁਰੂ ਨੇ ਦਿੱਤੀ, ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ। ਔਰ ਜੇ ਅਜੇ ਵੀ ਅਸੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆ ਦੇ ਲੋਕ ਜਾਗਦੇ ਨਹੀਂ, ਸਾਨੂੰ ਲਾਹਨਤ ਆ ਫਿਰ। ਸਾਨੂੰ ਜਾਗਣਾ ਆਪ ਵੀ ਚਾਹੀਦਾ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ। ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਨਿਆਂ ਚਾਹੀਦਾ ਸਾਨੂੰ, ਹੋਰ ਕੁਝ ਨਹੀਂ ਚਾਹੀਦਾ। ਨਹੀਂ ਨਿਆਂ ਦਓਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ, ਬਖਸ਼ਾਂਗੇ ਨਹੀਂ ਇਹਨਾਂ ਨੂੰ।
ਜਿੱਦਾਂ ਪਰਿਵਾਰ ਨੇ ਕਿਹਾ ਵਾ ਵੀ ਹਥਿਆਰ ਦੀ ਲੋੜ ਆ, ਹਥਿਆਰ ਦੀ ਮੰਗ ਦੀ ਗੱਲ ਕੀਤੀ।
ਪਰਿਵਾਰ ਨੇ ਸ਼ਸਤਰਾਂ ਦੀ ਗੱਲ ਕੀਤੀ ਪਰਿਵਾਰ ਨੇ, ਉਹਨਾਂ ਨੇ ਅਹ, ਜਿਸ ਤਰ੍ਹਾਂ ਡਿਮਾਂਡ ਕੀਤੀ ਸੀ ਕਿ ਉਹਨਾਂ ਕੋਲ ਜੇ ਸ਼ਸਤਰ ਹੁੰਦਾ ਤੇ ਸ਼ਾਇਦ
ਇੱਕ ਮਿੰਟ।
ਹਾਂਜੀ।
ਉਹ ਆਪ ਮੁਕਾਬਲਾ ਕਰ ਪਾਉਂਦੇ।
ਤੇਰਾ ਹੱਥ ਵਿੱਚ ਆਉਂਦਾ ਆਈਡੀ ਲੈਣੀ ਆ, ਪਿੱਛੇ ਕਰ ਲੈ, ਕਿਹੜੀ ਗੱਲ ਹੈ,
ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਸਰਦਾਰ ਜੀ, ਇਹ ਤੇ ਸਾਡੇ ਗੁਰੂ ਦਾ ਹੁਕਮ ਆ।
ਮੇਰੀ ਵੀ ਅਜੂਗੀ।
ਆਈਡੀ ਵਿਖਾ।
ਗੁਰੂ ਨੇ ਆ ਜਿਹੜਾ ਹਥਿਆਰ ਦਿੱਤਾ ਵਾ, ਇਹ ਕਾਹਦੇ ਲਈ ਦਿੱਤਾ ਹੈ? ਇਹ ਜਿੱਥੇ ਆਪਣੀ ਰੱਖਿਆ ਕਰਦਾ, ਉੱਥੇ ਮਜ਼ਲੂਮ ਦੀ ਰੱਖਿਆ ਵੀ ਕਰਦਾ। ਔਰ ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਹਥਿਆਰ ਦਿੱਤੇ ਆ। ਸਰਕਾਰਾਂ ਨੂੰ ਤੇ ਛੱਡੋ, ਪਹਿਲਾਂ ਸਾਨੂੰ ਨਾਲ ਹੀ ਹਥਿਆਰ ਆਪਣੇ ਰੱਖਣੇ ਚਾਹੀਦੇ ਆ। ਬੱਚਿਆਂ ਨੂੰ ਮਾਰਸ਼ਲ ਆਰਟ, ਉਹ ਕਿਸੇ ਵੀ ਧਰਮ ਦਾ ਵਾ, ਗੱਤਕਾ, ਕਰਾਟੇ, ਤਾਂ ਕਿ ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ ਵੀ ਆਪਣੀ ਰੱਖਿਆ ਆਪ ਕਰ ਸਕਣ। ਪਰ ਮੈਂ ਇੱਥੇ ਇੱਕ ਗੱਲ ਹੋਰ ਵੀ ਮਹਿਸੂਸ ਕਰਦਾ, ਜਦੋਂ ਕੋਈ ਧੋਖੇ ਨਾਲ ਹੀ ਮਾਰ ਦੂਗਾ ਤੇ ਤੁਸੀਂ ਕਰੋਗੇ ਕੀ ਉੱਥੇ? ਕੀਤਾ ਤੇ ਧੋਖਾ ਹੀ ਹੋਊਗਾ ਨਾ, ਉਹਨੂੰ ਕੀ ਪਤਾ ਪਾਠ ਕਰ ਰਹੀ ਆ, ਗਲ ਗਲ ਘੁੱਟ ਦੂਗੀ ਆਣ ਕੇ। ਪਰ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਡਰ ਕਿੱਥੇ ਹੈਗਾ ਵਾ?
ਨਿਆਂ ਕਾਹਦੇ ਲਈ ਹੁੰਦਾ? ਵੀ ਅੱਜ ਕੋਈ ਕ੍ਰਾਈਮ ਕੀਤਾ ਕਿਸੇ ਨੇ, ਉਹਨੂੰ ਸਜ਼ਾ ਮਿਲੂਗੀ, ਅੱਗੇ ਕੋਈ ਕ੍ਰਾਈਮ ਨਹੀਂ ਕਰੂਗਾ, ਵੀ ਸਖਤ ਸਜ਼ਾ ਮਿਲਦੀ ਆ। ਪਰ ਜਦੋਂ ਤੁਸੀਂ ਦੋਸ਼ੀਆਂ ਨੂੰ ਲੱਭੋਗੇ ਹੀ ਨਹੀਂ, ਤੇ ਫੇਰ ਤੇ ਕਾਤਲ ਖੁੱਲੇ ਘੁੰਮਣਗੇ। ਦੇਖੋ, ਲੱਭਣੇ ਪੈਣਗੇ ਇਹਨਾਂ ਨੂੰ। ਔਰ ਇਹ ਪੂਰੇ ਪੰਜਾਬ ਦੇ ਵਿੱਚ ਮਾਤਮ ਦਾ ਮਾਹੌਲ ਹੈ। ਇਹਦੇ ਕਰਕੇ ਹਰ ਬੰਦਾ ਸੋਚ ਰਿਹਾ, ਸਾਰਿਆਂ ਦੀਆਂ ਧੀਆਂ ਵਾਂ, ਆਪਾਂ ਵੀ ਧੀਆਂ ਵਾਲੇ, ਆਪਾਂ ਵੀ ਭੈਣ ਵਾਲੇ ਆ। ਇਹ ਆਪਣੇ ਸਾਰਿਆਂ ਦਾ, ਤੁਹਾਡਾ ਵੀ ਇਹੋ ਹੀ ਦਰਦ ਆ। ਸਾਰਿਆਂ ਨੂੰ ਇਹਦੇ ਤੇ ਬੁਲੰਦ ਆਵਾਜ਼ ਕਰਨੀ ਚਾਹੀਦੀ ਆ। ਸਰਕਾਰ ਤੱਕ ਇਹ ਗੱਲ ਪੂਰੀ ਪਹੁੰਚਾਓ ਵੀ ਕਿੰਨਾ ਚਿਰ ਹੋਰ ਤੁਸੀਂ ਇਹ ਸਹਿਣ ਕਰੋਗੇ। ਧਿਆਨ ਦਿਓ ਇਹਦੇ ਤੇ।
ਓਕੇ।